ਅੱਜ ਹੀ ਸਾਡੇ ਮਾਨਯੋਗ ਡੀਜੀਪੀ ਪੰਜਾਬ ਔਰ Special D G Law and Order ਵੱਲੋਂ ਪੂਰੇ ਹੀ ਪੰਜਾਬ 'ਚ ਆਪਰੇਸ਼ਨ ਈਗਲ ਪੰਜ ਚਲਾਇਆ ਜਾ ਰਿਹਾ, ਜਿਹਦੇ 'ਚ ਸਾਨੂੰ ਡਾਇਰੈਕਸ਼ਨਸ ਹੈ ਕਿ ਸਾਡੇ ਜ਼ਿਲ੍ਹਿਆਂ 'ਚ ਜਿਹੜੇ ਵੀ ਡਰੱਗ ਹੌਟਸਪੌਟਸ ਹੈ, ਜਿੱਥੇ ਪੁਰਾਣੀ ਕੰਪਲੇਂਟਸ ਹੈ ਡਰੱਗਸ ਦੀ ਜਾਂ ਬਾਰ-ਬਾਰ ਇਨਪੁਟ ਆਂਦਾ ਹੈ ਜਾਂ ਪੁਰਾਣੀ ਹਿਸਟਰੀ ਹੈ ਕਿ ਇੱਥੇ ਕਾਫੀ ਡਰੱਗ ਪੈਡਲਰਸ ਹੈਗੇ, ਉਹਨਾਂ ਏਰੀਆਜ਼ 'ਚ ਸਾਰੇ ਹੀ ਜ਼ਿਲ੍ਹੇ ਛਾਪੇਮਾਰੀਆਂ ਕਰ ਰਹੇ। ਇਸੇ ਤਹਿਤ ਬਠਿੰਡਾ 'ਚ ਵੀ ਸਾਡੇ ਪੂਰੇ ਜ਼ਿਲ੍ਹੇ 'ਚ ਅਸੀਂ ਟੀਮਾਂ ਲਾਈਆਂ ਹੋਈਆਂ। ਇਸ ਟਾਈਮ ਮੈਂ ਤੋਬਿਆ ਤੋਬਿਆਨਾ ਬਸਤੀ ਆਈ ਹੈਗੀ ਹਾਂ। ਇੱਥੇ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਸਿਟੀ ਵਨ ਕੁਲਦੀਪ ਬਰਾੜ, ਇਹਨਾਂ ਦੀ ਟੀਮਸ ਲੱਗੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਚੈੱਕ ਕਰਾਂਗੇ ਤੇ ਬਾਕੀ ਜਗ੍ਹਾ ਵੀ ਮੈਂ ਐਸਪੀਜ਼ ਵੀ ਡਿਪਲੋਏ ਕੀਤੇ ਔਰ ਸਰਕਲ ਜੀ ਔਰ ਐਸਐਚਓ। ਜੋ ਵੀ ਸਾਨੂੰ ਇਹਦੇ ਰਿਜ਼ਲਟਸ ਮਿਲਣਗੇ, ਉਹ ਅਸੀਂ ਤੁਹਾਨੂੰ ਸ਼ਾਮ ਨੂੰ ਦੱਸ ਦਾਂਗੇ ਜੀ। ਇਸੇ ਤਹਿਤ ਪਹਿਲਾਂ ਵੀ ਚੱਲਦੇ ਹੋਣੇ, ਅਸੀਂ ਅੱਗੇ ਵੀ ਜੋ ਵੀ ਸਾਨੂੰ ਪਬਲਿਕ ਦੀ ਇਨਪੁਟ ਆਏਗੀ ਜਾਂ ਪੁਰਾਣੀ ਇਨਫੋਰਮੇਸ਼ਨ ਹੈ, ਅਸੀਂ ਕਾਸੋ ਦੇ ਆਪਰੇਸ਼ਨ ਕਰਦੇ ਰਵਾਂਗੇ ਔਰ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਨਸ਼ੇ ਤੇ ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਜੀ, ਕੋਈ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਕੋਈ ਹੈ ਕਿ ਅਹ, ਆਪਣਾ ਲੱਗ ਰਿਹਾ ਤੁਹਾਨੂੰ ਕਿ ਇੱਥੇ ਨਸ਼ਾ ਜਿਹੜਾ ਨਹੀਂ?
ਇਹਦੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਥੋੜਾ ਪੁਰਾਣਾ ਬਦਨਾਮ ਏਰੀਆ ਹੈ ਹੀ ਹੈ, ਡਰੱਗ ਹੌਟਸਪੌਟ ਹੈ ਸਾਡਾ, ਇਸ ਕਰਕੇ ਅਸੀਂ ਇੱਥੇ ਕਰ ਰਹੇ ਤੇ ਜਿਵੇਂ ਵੀ ਰਿਜ਼ਲਟ ਆਂਦਾ ਹੈ, ਹਲੇ ਤਾਂ ਮੈਂ ਦੱਸ ਨਹੀਂ ਸਕਦੀ, it is too early, but ਜੋ ਵੀ ਆਏਗਾ ਵੀਲ ਇਨਫੋਰਮ you.
Ma'am, ਲੱਗਦਾ ਨਹੀਂ ਇਹ ਇਹ ਮੀਡੀਆ ਤੱਕ ਹੀ ਸੀਮਿਤ ਰਹੇ?
ਕੱਲੀ ਇਸ ਜਗ੍ਹਾ ਤੇ ਔਰ ਇਹ
ਘੰਟਾ ਪਹਿਲਾਂ ਮੀਡੀਆ ਨੂੰ ਪਤਾ ਲੱਗ ਗਿਆ, ਅੱਧੇ ਘਰ ਤਾਂ ਲੋਕ ਲਾ ਕੇ ਚਲੇ ਗਏ ਨੇ ਹੈਗੇ ਆ। ਫਿਰ ਸਰਚ ਕਿਸ ਤਰ੍ਹਾਂ ਨਾਮ ਰਹੇ?
ਦੇਖੋ ਜੀ, ਇੰਨੀ ਨੈਗੇਟਿਵ ਸੋਚ ਨਾਲ ਮੈਂ ਇੱਥੇ ਆ ਕੇ ਸ਼ੁਰੂ ਨਹੀਂ ਕਰਨਾ ਚਾਹਾਂਗੀ। ਜੇ ਕਦੇ ਪਤਾ ਕੋਈ ਲੀਕੇਜ ਹੋ ਵੀ ਜਾਂਦੀ ਹੈ, so I don't want to comment on that, but ਅਸੀਂ ਅੱਜ ਹੀ ਨਹੀਂ, ਡੇਲੀ ਬੇਸ ਤੇ ਕਿਸ ਕੁਝ ਏਰੀਆਜ਼ 'ਚ ਅਸੀਂ ਅੱਜ ਅਰਲੀ ਮਾਰਨਿੰਗ ਵੀ ਕੀਤੇ, ਬਟ ਕਿਉਂਕਿ ਮੈਂ ਹਾਲੇ ਰਿਜ਼ਲਟ ਮੈਨੂੰ ਕਲੀਅਰ ਨਹੀਂ ਪਤਾ, ਇਸ ਕਰਕੇ ਮੈਂ ਦੱਸ ਨਹੀਂ ਰਹੀ, but we want to stay positive. ਜੇ ਅੱਜ ਕਿਤੇ ਚਲੇ ਵੀ ਗਏ ਤਾਂ ਕਾਨੂੰਨ ਦੇ ਹੱਥੋਂ ਕਦੋਂ ਤੱਕ ਕੋਈ ਮਾੜਾ ਬੰਦਾ ਬਚ ਸਕਦਾ।
ਮੈਮ, ਕੁਝ ਘਰਾਂ ਦੇ ਤਾਲਾ ਲੱਗਿਆ ਪਿਆ, ਉਸ ਸਥਿਤੀ 'ਚ ਕੀ ਦੇਖੋ?
ਮੈਨੂੰ ਜੀ ਇਹਦੀ ਨੌਲੇਜ ਨਹੀਂ ਹੈ। ਬਾਕੀ ਜੇ ਲੱਗਿਆ ਹੈ ਤਾਂ it is not the end of the world, we'll again try ਔਰ ਮਾੜੇ ਬੰਦਿਆਂ ਨੂੰ ਅਸੀਂ ਨੱਥ ਜ਼ਰੂਰ ਪਾਵਾਂਗੇ।
ਕਿੰਨੀਆਂ ਥਾਵਾਂ ਤੇ ਅੱਜ ਤੁਹਾਡੇ ਵੱਲੋਂ ਸਰਚ ਹੋਇਆ?
ਸਾਡੇ ਜੀ ਪੂਰੇ ਹੀ ਜ਼ਿਲ੍ਹੇ 'ਚ ਹੈਗੇ ਵੱਖ-ਵੱਖ, ਕੁਝ ਮਾਰਨਿੰਗ 'ਚ ਰੇਡ ਹੋ ਗਏ, ਕੁਝ ਹੁਣ ਚੱਲ ਰਹੇ, ਉਹਦੇ ਰਿਜ਼ਲਟਸ ਮੈਂ ਤੁਹਾਨੂੰ ਦੱਸ ਦਾਂਗੀ, ਕਿਉਂਕਿ ਡਰੱਗ ਹੌਟਸਪੌਟ ਉਹੀ ਡਿਕਲੇਅਰ ਹੁੰਦੇ ਆ ਜਿੱਥੇ ਕਾਫੀ ਲੋਕਾਂ ਤੇ ਡਰੱਗ ਪੈਡਲਰਸ ਤੇ ਪੁਰਾਣੇ ਪਰਚੇ ਹੁੰਦੇ। ਇਸੇ ਤਰ੍ਹਾਂ ਆਈ ਐਮ ਸ਼ੋਰ ਬਠਿੰਡਾ 'ਚ ਇੱਦਾਂ ਦੇ ਵੀ ਪਿੰਡ ਔਰ ਵਾਰਡਸ ਹੋਣਗੇ ਜਿਹੜੇ ਡਰੱਗ ਫ੍ਰੀ ਡਿਕਲੇਅਰ ਹੈ, ਜਿਹੜੇ ਪਿੰਡ ਵਾਲੇ ਆਪੇ ਹੀ ਮਤਾ ਪਾ ਕੇ ਇਸ ਤਰ੍ਹਾਂ ਦਾ you know initiative ਲੈਂਦੇ। ਤੋ ਦਾਗ ਵਾਲੀ ਕੋਈ ਗੱਲ ਨਹੀਂ ਹੈ ਜੀ, ਕੀ ਪਤਾ ਇਹੀ ਲੋਕ ਅੱਗੇ ਜਾ ਕੇ ਸੁਧਾਰ ਲਾ ਕੇ ਡਰੱਗ ਫ੍ਰੀ ਵੀ ਬਣ ਜਾਏ ਕੋਈ ਨਾ ਕੋਈ ਦਿਨ, ਸੋ let's stay positive.
ਕੀ ਕੀ ਕਾਰਨ ਮੰਨਦੇ ਲੋਕ ਇਨਫੋਰਮੇਸ਼ਨ ਦੇਣ ਤੋਂ ਡਰਦੇ ਆ ਜੀ?
ਜੀ, ਮੈਂ ਤਾਂ ਆਪਣੇ ਪਰਸਨਲੀ ਦੱਸ ਸਕਦੀ ਹਾਂ, ਮੈਨੂੰ ਤਾਂ ਲੋਕੀ ਪਹਿਲਾਂ ਵੀ ਦਿੰਦੇ ਰਹੇ। ਇੱਥੇ ਬਠਿੰਡਾ ਪਹਿਲਾਂ ਵੀ ਸੀਗੀ ਤਾਂ ਮੈਨੂੰ ਇਨਫੋਰਮੇਸ਼ਨਸ ਮਿਲਦੀਆਂ ਸੀ ਔਰ ਅਸੀਂ ਜਦੋਂ ਐਕਸ਼ਨ ਲੈ ਕੇ ਰਿਜ਼ਲਟ ਕੱਢਦੇ ਤਾਂ ਪਬਲਿਕ ਦਾ ਵਿਸ਼ਵਾਸ ਆਪੇ ਸਾਡੇ ਤੇ ਬਣਦਾ। ਤਾਂ ਮੈਂ ਉਮੀਦ ਕਰਦੀ ਹਾਂ ਕਿ ਇਸ ਵਾਰ ਵੀ ਮੇਰੀ ਇਸ ਟੈਨਿਓਰ 'ਚ ਪਬਲਿਕ ਮੈਨੂੰ ਇਨਫੋਰਮੇਸ਼ਨ ਦੇਗੀ ਤੇ ਅਸੀਂ ਉਹਨਾਂ ਲੋਕਾਂ ਤੇ ਜਿਹੜੇ ਜੈਨੂਇਨ ਹੈ ਫੜ ਕੇ ਪਰਚਾ ਦੇਵਾਂਗੇ ਤੇ ਆਪਣੇ ਆਪ ਹੀ ਸਾਡਾ ਪਬਲਿਕ ਪੁਲਿਸ ਦਾ ਡਿਸਟੈਂਸ ਘਟਦਾ ਤੇ ਕੌਨਫੀਡੈਂਸ ਵੱਧਦਾ।
ਜਿਹੜਾ ਕਹਿ ਸਕਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਖਤੀ ਹੋਵੇਗੀ।
ਡੈਫੀਨਿਟਲੀ ਜੀ, ਇਹ ਤਾਂ ਸਾਨੂੰ ਇਹ ਮੇਰੇ ਲੈਵਲ ਦੀ ਗੱਲ ਨਹੀਂ ਹੈ, ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਔਰ ਡੀਜੀਪੀ ਪੰਜਾਬ ਵੱਲੋਂ ਬਹੁਤ ਸਖਤ ਹਦਾਇਤ ਹੈ ਔਰ ਡੀਜੀਪੀ ਪੰਜਾਬ ਸਾਨੂੰ ਸਾਰੇ ਐਸਐਸਪੀਸ ਤੋਂ ਆਲਮੋਸਟ ਡੇਲੀ ਬੇਸ ਤੇ ਆਪਣੀ ਜਿਹੜੀ ਨਸ਼ੇ ਦੇ ਵਿਰੁੱਧ ਕਾਰਵਾਈ ਉਹਦੇ ਤੋਂ ਪ੍ਰੋਗਰੈਸ ਲੈ ਰਹੇ।